ਇੱਕ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਹਿਲਾਂ ਹੱਸ ਕੇ ਦਿਖਾਓ, ਐ ਨਹੀਂ ਗੱਲ। ਗੁਰੂ ਸਾਹਿਬ ਨੇ ਆਖਿਆ ਚੜ੍ਹਦੀ ਕਲਾ 'ਚ ਰਹਿਣਾ ਭਾਵੇਂ ਕੁਝ ਵੀ ਹੋ ਜਾਏ, ਠੀਕ ਹੈ ਗੱਲ ਹੈ ਕਿ ਹਿੰਦੀ ਸਮਝਾਵਾਂ? ਗੁਰੂਆਂ ਤੋਂ ਵੱਧ ਕੇ ਦੁੱਖ ਨਹੀਂ ਕਿਸੇ ਕੋਲ ਆਇਆ। ਆਇਆ? ਦੱਸੋ ਸਾਰੇ ਦੱਸੋ।
ਨਹੀਂ।
ਨਹੀਂ, ਬੋਲ ਕੇ ਦੱਸੋ ਬਾਬਾ ਜੀ, ਆਇਆ? ਤੇ ਜਿਹੜਾ ਗੁਰੂ ਆਪਣੇ ਲਈ ਸਾਰਾ ਕੁਝ ਵਾਰ ਗਿਆ ਤੇ ਆਪਾਂ ਐਂ ਕਿਉਂ ਬੈਠੇ ਆ? ਕੋਈ ਗੱਲ ਨਹੀਂ, ਤੂੰ ਦਿੱਤਾ, ਦੁੱਖ ਵੀ ਤੇਰਾ, ਸੁੱਖ ਵੀ ਤੇਰਾ, ਬੱਚੇ ਵੀ ਤੇਰੇ। ਇਹ ਦੁੱਖ ਪਤਾ ਕਿਉਂ ਆਇਆ? ਕਿਉਂਕਿ ਆ ਵੀ ਮੇਰਾ, ਆ ਵੀ ਮੇਰਾ, ਆ ਮੇਰਾ ਪੁੱਤ, ਆ ਮੇਰੀ ਧੀ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਚੜ੍ਹਦੀ ਕਲਾ 'ਚ ਗੱਲ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ 'ਚ ਰਹਿਣਾ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ।
ਬਾਪੂ ਜੀ ਦੇ ਵੀ ਬਾਈ ਇਹਨਾਂ ਦੇ ਬੇਟੇ ਦੇ ਡਾਇਲਸਿਸ ਚੱਲਦੇ ਨੇ ਪਿਛਲੇ 1.5 ਸਾਲ ਤੋਂ ਹੈਲਪ ਲੈ ਰਹੇ।
ਬਾਪੂ ਮੁੱਛ ਨੂੰ ਤਾ ਦੇ ਤੂੰ, ਗੱਲ ਹੀ ਕੋਈ ਨਹੀਂ। ਆਪਣੀਆਂ ਮਾਵਾਂ ਨੇ ਬੰਦ ਬੰਦ ਕਟਾ ਕੇ ਆਪਣੇ ਬੱਚਿਆਂ ਦੇ ਗਲ 'ਚ ਪਵਾ ਲਿਆ, ਚਰਖੜੀਆਂ ਤੇ ਚੜੇ ਗਏ, ਆਰਿਆਂ ਤੇ ਚਰਾਏ ਗਏ, ਬੜਾ ਕੁਝ ਹੋਇਆ, ਸੀ ਨਹੀਂ ਕਰੀ ਤੇ ਆਪਾਂ ਤਾਂ ਜਿਉਂਦੇ ਫਿਰਦੇ, ਗੱਲ ਕੀ ਆਹ ਸਾਰਾ ਕੁਝ ਦੇਖ ਕੇ ਨਾ ਕਈ ਵਾਰੀ ਬੜਾ ਵੱਡਾ ਸਵਾਲ ਪਰਮਾਤਮਾ ਦੇ ਮੂਹਰੇ ਮੈਂ ਖੜਾ ਕਰ ਲੈਂਦਾ ਹੁੰਦਾ ਕਿ ਵੀ ਇੰਨਾ ਦੁੱਖ ਇਨਸਾਨ ਨੂੰ ਬਣਾ ਕੇ ਕਿਉਂ ਦਿੱਤਾ? ਸ਼ਾਇਦ ਇਹ ਸਵਾਲ ਰਿਸ਼ੀਆਂ ਮੁਨੀਆਂ ਤੋਂ ਵੀ ਲੋਕਾਂ ਨੇ ਪੁੱਛਿਆ ਹੋਣਾ, ਗੁਰੂ ਪੀਰ ਪੈਗੰਬਰਾਂ ਤੋਂ ਵੀ ਪੁੱਛਿਆ ਹੋਣਾ। ਬੜਾ ਮਨ ਦੁਖਦਾ ਹੈ ਮੇਰਾ, ਆਪਦਾ ਮਨ ਜਿਹੜਾ ਹੈ ਨਾ ਇੱਕ ਬੜਾ ਕੋਮਲ ਜਿਹਾ ਹੈ, ਕਿਉਂਕਿ ਸਾਰਿਆਂ 'ਚ ਰੱਬ ਦਿਖਦਾ। ਤੇ ਮੈਂ ਕਈ ਵਾਰ ਰੱਬ ਨੂੰ ਕਹਿੰਦਾ ਵੀ ਤੂੰ ਆਪਣੇ ਆਪ ਨੂੰ ਇੰਨਾ ਦੁੱਖ ਕਿਉਂ ਦਿੱਤਾ ਹੈ? ਪਰ ਤੁਹਾਡੇ ਵਰਗੇ ਲੋਕਾਂ ਦਾ ਕਿਵੇਂ ਪਤਾ ਲੱਗੇ ਜਿਹੜੇ ਇੰਨਾ ਕੁਛ ਉਸ ਇਨਸਾਨੀਅਤ ਵਾਸਤੇ ਕਰ ਰਹੇ ਆ। ਮੈਂ ਤਾਂ ਅੱਜ ਦੂਜੀ ਵਾਰੀ
ਜੀ
ਇੱਕ ਇਨਸਾਨ ਮਿਲਿਆ ਤੁਹਾਡੇ ਵਰਗਾ, ਪਹਿਲਾਂ ਮਿਲਿਆ ਸੀ ਰੋਸ਼ਨ ਜੀ ਨਾਲ ਸੀ ਸਾਰੇ।
ਜੀ।
ਬੋਲਿਆ ਮੈਂ ਤਾਂ ਨਹੀਂ ਜਾ ਰਿਹਾ ਕਿਉਂਕਿ ਆ ਕੁਝ ਮੇਰੇ ਤੋਂ ਦੇਖਿਆ ਨਹੀਂ ਜਾਂਦਾ, ਪਰ ਜੋ ਤੁਸੀਂ ਕਰ ਰਹੇ ਹੋ ਮਹਾਰਾਜ, ਤੁਹਾਡੇ ਚਰਨਾਂ 'ਚ ਨਮਸਕਾਰ ਹੈ।
ਨਹੀਂ ਨਹੀਂ
ਮੈਂ ਸਮਝਦਾ ਕਿ ਰੱਬ ਨੇ ਸ਼ਾਇਦ ਬੜੇ ਬੰਦੇ ਦੀ ਡਿਊਟੀ ਲਾਈ ਹੋਈ ਹੈ,
ਹਾਂਜੀ
ਹਰੇਕ ਦੀ ਆਪਣੀ ਡਿਊਟੀ ਹੈ ਔਰ ਹਰ ਬੰਦਾ ਆਪਣੀ ਡਿਊਟੀ ਕਰ ਰਿਹਾ। ਜਿਹੜੀ ਤੁਹਾਨੂੰ ਡਿਊਟੀ ਲਾਈ ਹੈ, ਇਹ ਦੇਵੀ ਦੇਵਤਿਆਂ ਨੂੰ ਡਿਊਟੀ ਮਿਲਦੀ ਹੁੰਦੀ ਹੈ, ਇਹ ਹਰੇਕ ਇਨਸਾਨ ਨੂੰ ਡਿਊਟੀ ਨਹੀਂ ਮਿਲਦੀ।
ਜੀ ਜੀ।
ਕਿਸੇ ਦਾ ਸੁੱਖ ਦੁੱਖ ਵੰਡਾਉਣ ਵਾਸਤੇ, ਕਿਸੇ ਨੂੰ ਹਿੱਕ ਨਾਲ ਲਾਉਣਾ, ਪਿਆਰ ਕਰਨਾ। ਮੈਂ ਹੁਣ 15 ਮਿੰਟ ਤੋਂ ਦੇਖੀ ਜਾਂਦਾ, ਕਿਹੜਾ ਦੁਨੀਆ 'ਚ ਇਹੋ ਜਿਹਾ ਬੰਦਾ ਹੈ ਜਿਹੜਾ ਕਾਕਾ ਧੰਨ ਆ ਯਾਰ ਤੂੰ, ਇਸ ਤਾਂ ਤੇਰੇ ਵਰਗੇ ਬੰਦੇ ਨੂੰ ਮਿਲ ਕੇ ਵੀ ਧੰਨ ਹੋ ਗਿਆ ਵੀ ਇੰਨਾ ਕੁਛ ਤੁਸੀਂ ਸਾਰੇ ਇਕੱਠੇ ਹੋ ਕੇ ਕਰ ਰਹੇ ਹੋ।
ਨਹੀਂ ਨਹੀਂ, ਸ਼ੁਕਰ
ਚਲੋ ਇਹ ਵੀ ਬੜੀ ਵੱਡੀ ਸੇਵਾ ਹੈ ਜੀ।
ਜੀ
ਰੱਬ ਨੇ ਇਹ ਜਿਹੜੀ ਖੇਡ ਰਚਾਈ ਹੈ, ਇਸੇ ਕਰਕੇ ਰਚਾਈ ਹੈ ਵੀ 365 ਦਿਨ ਦੇ ਵਿੱਚ ਇੱਕ ਰੂਹ ਦੇ ਵਿੱਚ ਪਰਮਾਤਮਾ ਨੇ ਪ੍ਰਵੇਸ਼ ਕਰਨਾ ਹੁੰਦਾ, ਜੋ ਮੈਂ ਗ੍ਰੰਥਾਂ 'ਚ ਸੁਣਿਆ ਪੜ੍ਹਿਆ।
ਜੀ
ਤੇ ਸਾਰਾ ਬ੍ਰਹਮੰਡ ਇਕੱਠਾ ਹੋ ਜਾਂਦਾ ਹੈ, ਸਾਰੇ ਦੇਵੀ ਦੇਵਤੇ ਇਕੱਠੇ ਹੋ ਜਾਂਦੇ ਆ। ਤੇ ਉਹ ਇੱਕ ਆਦਮੀ ਤੁਹਾਡੇ ਵਰਗਾ ਜਿਹੜਾ ਹੁੰਦਾ, ਉਹਦੇ ਵਿੱਚ ਪਰਮਾਤਮਾ ਨੇ ਪ੍ਰਵੇਸ਼ ਕਰਨਾ ਹੁੰਦਾ। ਤੇ ਜਦੋਂ ਪ੍ਰਵੇਸ਼ ਕਰਦਾ ਤਾਂ ਉਸ ਆਤਮਾ ਦੇ ਹਜ਼ਾਰਾਂ ਅਰਬਾਂ ਜਿਹੜੇ ਜਨਮ ਨੇ ਨਾ, ਉਹ ਰੱਬ ਉਸ ਵੇਲੇ ਦਿਖਾਉਂਦਾ ਵੀ ਇਹਨੇ ਸਾਰੀ ਉਮਰ ਚੰਗਿਆਈ ਕੀਤੀ ਹੈ, ਚੰਗਾ ਸੀਸਾਂ ਲਈਆਂ, ਲੋਕਾਂ ਦੀਆਂ ਸੀਸਾਂ ਹੀ ਆ ਤੁਹਾਡੀਆਂ ਇਹਨਾਂ ਨੂੰ। ਤੇ ਉਹਦੇ ਵਿੱਚ ਭਾਈ ਕਿੱਡਾ ਸਫ਼ਰ ਕਰਕੇ ਤੇ ਇਹੋ ਜਿਹੀ ਰੂਹ ਬਣਦੀ ਹੈ ਤੁਹਾਡੇ ਵਰਗੀ ਜਿਹੜੇ ਇੱਥੇ ਸੇਵਾ ਕਰ ਰਿਹਾ। ਤੁਹਾਡੇ ਚਰਨਾਂ 'ਚ ਨਮਸਕਾਰ ਹੈ। ਮੈਂ ਤਾਂ ਬੋਲਿਆ ਨਹੀਂ ਜਾਂਦਾ, ਮੇਰਾ ਰੁੱਗ ਭਰ ਗਿਆ। ਮੈਂ ਤੁਹਾਨੂੰ ਦੇਖ ਹੁੰਦਾ ਸਾਰਾ ਕੁਝ, ਮੈਂ ਦੁਨੀਆ ਘੁੰਮ ਘੁੰਮ ਕੇ, ਘੁੰਮ ਘੁੰਮ ਕੇ, ਦੇਖ ਦੇਖ ਕੇ, ਇਹ ਆਪਣੇ ਨਹੀਂ ਇੱਥੇ ਸਾਰੀ ਦੁਨੀਆ ਦੇ ਵਿੱਚ ਹੈ। ਇੰਨਾ ਦੁੱਖ ਕਿਉਂ, ਕਈ ਵਾਰੀ ਸਮਝ ਨਹੀਂ ਆਉਂਦੀ, ਪਰ ਫਿਰ ਮਹਾਰਾਜ ਦੀ ਬਾਣੀ ਪੜ੍ਹ ਕੇ ਪਤਾ ਲੱਗਦਾ ਵੀ ਹਾਂ, ਇਹ ਇਸੇ ਕਰਕੇ ਖੇਡ ਰਚਾਈ ਗਈ ਹੈ ਵੀ ਤੂੰ ਆਪਣੇ ਆਪ ਨੂੰ ਪਵਿੱਤਰ ਹੋ ਕੇ ਲੋਕਾਂ ਦੀ ਸੇਵਾ ਕਰਕੇ, ਕਿਉਂਕਿ ਇਹ ਸਾਧ ਸੰਗਤ ਹੈ ਸਾਰੀ। ਤੁਹਾਡੇ ਚਰਨਾਂ 'ਚ ਨਮਸਕਾਰ ਹੈ ਸਾਰਿਆਂ ਦੇ, ਕਿਉਂਕਿ ਸਾਰਿਆਂ 'ਚ ਰੱਬ ਹੀ ਦਿਖਦਾ। ਤੇ ਅਸੀਂ ਧੰਨ ਆ ਸਾਰੇ, ਤੁਸੀਂ ਤੁਹਾਡੇ ਦਰਸ਼ਨ ਕਰਕੇ ਮਹਾਰਾਜ ਤੁਹਾਨੂੰ ਸੁਖੀ ਰੱਖੇ, ਖੁਸ਼ ਰੱਖੇ ਹੈ ਜੀ। ਤੇ ਬਸ ਇਹੀ ਹੈ ਵੀ ਇਹੋ ਜਿਹਾ ਮੰਜ਼ਰ ਦੇਖ ਕੇ ਜਾਂ ਘਰ ਜਾਈਦਾ ਫਿਰ ਜ਼ਾਰ ਜ਼ਾਰ ਗੁਰੂ ਕੋਲ ਰੋਈਦਾ ਵੀ ਆਹ ਐਡੀ ਦੁੱਖ ਤਕਲੀਫ ਕਿਉਂ ਹੈ। ਕਾਸ਼ ਇਹੋ ਜਿਹਾ ਕਿਸੇ ਦਾ ਦਿਲ ਬਣਿਆ ਹੁੰਦਾ ਕਿ ਸਾਰੀ ਦੁਨੀਆ ਦਾ ਦਰਦ ਮੈਂ ਆਪਣੇ ਹਿੱਕ 'ਚ ਲੈ ਲੈਂਦਾ ਨਾ, ਤੇ ਮੈਂ ਲੈ ਕੇ ਚਲੇ ਜਾਂਦਾ। ਤੁਹਾਡੇ ਚਰਨਾਂ 'ਚ ਨਮਸਕਾਰ, ਰੱਬ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਮਹਾਰਾਜ, ਤੰਦਰੁਸਤੀਆਂ ਬਖਸ਼ੇ। ਤੇ ਆਹ ਲਓ, ਮੈਂ ਤਾਂ ਆਪਦਾ ਸੀਸ ਹੀ ਤੁਹਾਡੇ ਚਰਨਾਂ 'ਚ ਰੱਖਤਾ ਹੈ। ਧੰਨ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਲੰਬੀਆਂ ਉਮਰਾਂ, ਖੁਸ਼ੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਸਭ ਨੂੰ ਰਾਜੀ ਰੱਖੇ।
ਵਾਹਿਗੁਰੂ। ਬਹੁਤ ਕਰਮਾਂ ਵਾਲੇ ਹਾਂ ਜੀ ਅਸੀਂ। ਬਾਈ ਜੀ ਉਹਨਾਂ ਨੂੰ ਦੇਖ ਦੇਖ ਕੇ ਫਿਲਮਾਂ 'ਚ ਅਸੀਂ ਵੱਡੇ ਹੋਏ ਹਾਂ। ਰੌਸ਼ਨ ਪ੍ਰਿੰਸ ਬਾਈ ਸਾਡੀ ਜਗ੍ਹਾ, ਅਸੀਂ ਇਹਨੂੰ ਤੀਰਥ ਕਹਿੰਦੇ ਹਾਂ, ਅਸੀਂ ਇਹਨੂੰ ਮੰਦਰ ਗੁਰਦੁਆਰਾ ਹੀ ਸਮਝਦੇ ਹਾਂ, ਕਿਉਂਕਿ 365 ਦਿਨ ਗੁਰੂ ਮਹਾਰਾਜ ਨੇ ਸਾਡੀ, ਜਿਵੇਂ ਦੱਸਿਆ ਬਾਈ ਜੀ ਨੇ, ਸਾਰਾ ਕੁਝ ਦੱਸ ਹੀ ਦਿੱਤਾ ਉਹਨਾਂ ਨੇ। ਪਰ ਫਿਰ ਵੀ ਇੱਕ ਯੂਥ ਹੋਣ ਦੇ ਨਾਤੇ ਸਾਨੂੰ ਵੀ ਚੰਗਾ ਲੱਗਦਾ ਜਦੋਂ ਕੋਈ ਐਸੀ ਫਨਕਾਰ ਜਿਹਨੂੰ ਦੁਨੀਆ ਸੁਣਦੀ ਹੋਵੇ ਤੇ ਉਹ ਇੱਥੇ ਆਉਣ, ਆ ਕੇ ਆਪਣੇ ਵਿਚਾਰ ਜਾਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ। ਇਹ ਐਕਸਪੀਰੀਅੰਸ ਕੋਈ ਇਹ ਟੀਮ ਦੀ ਸ਼ਾਬਾਸ਼ੀ ਲਈ ਨਹੀਂ, ਪਰ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਪੰਜਾਬ ਦੇ ਵਿੱਚ ਬਹੁਤ ਚੰਗੇ ਲੋਕ ਨੇ ਜਿਹੜੇ ਭਲਾ ਕਰਨਾ ਵੀ ਚਾਹੁੰਦੇ ਨੇ ਤੇ ਜਿਨ੍ਹਾਂ ਦਾ ਭਲਾ ਹੋਣਾ ਵੀ ਚਾਹੀਦਾ, ਉਹ ਮਰੀਜ਼ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਹੈਲਪ ਦੀ ਲੋੜ ਹੈ। ਤੇ ਅੱਜ ਸਾਡੇ ਵੱਡੇ ਯੋਗਰਾਜ ਜੀ ਤੇ ਰੌਸ਼ਨ ਪ੍ਰਿੰਸ ਬਾਈ ਨਾਲ ਮੈਮ ਸਾਰੇ ਆਏ ਨੇ ਇੱਥੇ ਸੇਵਾ ਕਰਨ ਲਈ। ਬੜੀ ਖੁਸ਼ੀ ਹੁੰਦੀ ਹੈ ਮਨ ਨੂੰ ਕਿ ਜਦੋਂ ਇਹਨਾਂ ਨੂੰ ਹਜ਼ਾਰਾਂ ਕਰੋੜਾਂ ਲੋਕ ਸੁਣਦੇ ਨੇ। ਤੇ ਮੈਂ ਉੱਥੇ ਬੈਠਾ ਬੈਠਾ ਵੀ ਇਹੀ ਗੱਲ ਕਹਿ ਰਿਹਾ ਸੀਗਾ ਕਿ ਬਾਈ ਜੀ, ਅਵੇਅਰਨੈਸ, ਲੈਕ ਆਫ ਨੌਲੇਜ, ਲੋਕਾਂ ਨੂੰ ਸਹੀ ਤਰੀਕੇ ਨਾਲ ਜੇ ਪੰਜਾਬ 'ਚ ਗਾਈਡ ਕਰ ਦਿੱਤਾ ਜਾਵੇ ਤਾਂ ਬਹੁਤ ਲੋਕਾਂ ਦਾ ਭਲਾ ਹੋ ਸਕਦਾ। ਤਾਂ ਮੇਰੀ ਟੀਮ ਨੂੰ ਬਹੁਤ ਖੁਸ਼ੀ ਹੈ ਕਿ ਜਿਨ੍ਹਾਂ ਨੂੰ ਦੇਖ ਦੇਖ ਕੇ ਵੱਡੇ ਹੋਏ ਆ ਫਿਲਮਾਂ 'ਚ, ਅੱਜ ਉਹ ਆਪ ਇੱਥੇ ਬਹਿ ਕੇ ਸਾਡੇ ਨਾਲ ਤਕਰੀਬਨ ਪਿਛਲੇ 1 ਘੰਟੇ ਤੋਂ ਦੇਖ ਰਹੇ ਨੇ ਕਿ ਕਿਵੇਂ NGO ਦੀ ਵਰਕਿੰਗ ਹੈ। ਕੋਈ ਅਕਾਊਂਟ ਨੰਬਰ ਨਹੀਂ, ਕੋਈ ਖਾਤਾ ਨੰਬਰ ਨਹੀਂ, ਸਿੱਧਾ ਤੁਸੀਂ ਮਰੀਜ਼ ਨੂੰ ਦਿਓ ਜਿਹਨੂੰ ਲੋੜ ਹੈ। ਤਾਂ ਬੜੀ ਖੁਸ਼ੀ ਹੋਈ। ਤੇ ਮੈਂ ਬਾਕੀ ਰੌਸ਼ਨ ਪ੍ਰਿੰਸ ਵੀਰੇ ਨੂੰ ਵੀ ਕਹੂੰਗਾ, ਬਾਈ ਤੁਸੀਂ ਵੀ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੁੱਖ ਤੇ ਦੁੱਖ ਜਿਹੜਾ ਜ਼ਿੰਦਗੀ ਦਾ ਇੱਕ ਹਿੱਸਾ ਹੈ। ਜੇ ਸੁੱਖ ਆਇਆ ਤਾਂ ਦੁੱਖ ਵੀ ਆਉਣਾ, ਦੁੱਖ ਆਇਆ ਤਾਂ ਸੁੱਖ ਵੀ ਆਉਣਾ। ਪਰ ਗੱਲ ਇੱਥੇ ਹੈ ਕਿ ਜਦੋਂ ਸੁੱਖ ਹੁੰਦਾ ਉਦੋਂ ਆਪਾਂ ਸਾਰੇ ਜਣੇ ਇਕੱਠੇ ਹੋ ਜਾਂਦੇ ਹਾਂ। ਦੁੱਖ ਵੇਲੇ ਕਈ ਵਾਰੀ ਆਪਣਾ ਹੀ ਆਪਣੇ ਦੇ ਨਾਲ ਨਹੀਂ ਖੜਦਾ। ਸੋ ਜੋ ਕੰਮ ਤੁਸੀਂ ਕਰ ਰਹੇ ਹੋ, ਇਹਨਾਂ ਨੂੰ ਸਾਰਿਆਂ ਨੂੰ ਆਪਣਾ ਪਰਿਵਾਰ ਮੰਨ ਕੇ, ਇਹ ਇੱਕ ਬਹੁਤ ਵੱਡੀ ਸੇਵਾ ਹੈ। ਪਰਮਾਤਮਾ ਤੁਹਾਨੂੰ ਇੱਦਾਂ ਹੀ ਬਲ ਬਖਸ਼ੇ ਔਰ ਤੁਹਾਡੀ ਇਹਦੇ ਪਿੱਛੇ ਜਿਹੜੀ ਸ਼ੁਭ ਮਨਸ਼ਾ ਹੈ, ਇਹਨੂੰ ਹੋਰ ਫਲ ਲੱਗਣ ਤੇ ਇਸੇ ਤਰੀਕੇ ਸਾਰਿਆਂ ਦੀ ਸੇਵਾ ਕਰੀ ਜਾਓ ਤੇ ਸਾਡੇ ਵੱਲੋਂ ਜੋ ਵੀ ਤਿਲ ਫੁੱਲ ਆ ਉਹ ਤੁਸੀਂ ਸਵੀਕਾਰ ਕਰੋ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਰਾਜ਼ੀ ਰੱਖੇ ਜੀ।
Thank you, thank ਜੀ, thank you, thank you so much.
ਸਰ, ਇਹਨਾਂ ਨੂੰ 7 ਪੈਕਟ ਦੇ ਦਿਓ ਸਾਹਿਬ।
ਤੁਹਾਨੂੰ ਦੱਸ ਦਿੰਦੇ
ਇਸ ਬੱਚੇ ਦੀ ਨਾ MRI ਹੋਣੀ ਹੈ ਜੀ, ਤੇ MRI ਦਾ ਵੈਸੇ ਖਰਚਾ 3,000 ਰੁਪਏ ਹੈ, 4000 ਰੁਪਏ ਬੇਹੋਸ਼ ਕਰਨ ਦਾ ਲੱਗਦਾ। ਬੱਚਾ, ਛੋਟਾ ਬੱਚਾ MRI ਕਰਦੇ ਕਰਦੇ ਹਿੱਲ ਜਾਂਦਾ, ਤੇ ਇਸ ਕਰਕੇ ਬੱਚੇ ਨੂੰ ਬੇਹੋਸ਼ ਕਰਕੇ ਕਰਾਉਣੀ ਪੈਂਦੀ ਹੈ। ਇਸ ਕਰਕੇ 7000 ਰੁਪਏ ਜਿਹੜਾ ਤੁਸੀਂ ਦਿੱਤਾ ਹੈ MRI ਦਾ ਖਰਚਾ ਹੋਏਗਾ।
ਬਾਈ, ਇਹ ਟੀਮ ਸਾਰਾ ਇਕੱਲੇ ਇਕੱਲੇ ਡੋਨਰ ਨੂੰ ਸਾਡੇ ਸਚਿਨ ਭਾਜੀ ਨੇ, ਔਰ ਇਹ ਸਾਰੇ ਵਲੰਟੀਅਰ ਨੇ ਬਾਈ, ਕੋਈ ਪੇਡ ਵਰਕਰ ਨਹੀਂ ਹੈ। ਆਪਣੀ ਫੈਕਟਰੀ ਹੈ ਇਹਨਾਂ ਦੀ, ਵਧੀਆ ਕਾਰੋਬਾਰ ਨੇ, ਜਿਹੜੇ ਐਜ਼ ਅ ਵਲੰਟੀਅਰ ਪਿਛਲੇ 7-7 8-8 ਸਾਲਾਂ ਤੋਂ ਦਿਲੋਂ ਜੁੜ ਕੇ ਕਿ ਜਿਹੜੇ ਮਰੀਜ਼ ਦੀ ਪੇਨ ਲੈਂਦੇ ਨੇ। ਮਤਲਬ ਰੋਜ਼ ਇਹਨਾਂ ਦਾ ਫੋਨ ਚੈੱਕ ਕਰ ਲਓ ਤੇ 12-1500 ਫੋਨ ਆ ਰੋਜ਼ ਮਰੀਜ਼ਾਂ ਦੇ, ਜਿਹੜੇ ਰੋਂਦੇ ਹੀ ਨੇ, ਦਵਾਈ ਲੈ ਦਿਓ, ਦਵਾਈ ਲੈ ਦਿਓ, ਆਹ ਕਰ ਦਿਓ, ਉਹ ਕਰ ਦਿਓ। ਰਾਤ ਨੂੰ 2-2 3-3 ਵਜੇ ਵੀ ਉੱਠ ਉੱਠ ਭੱਜਦੇ ਨੇ ਕਿ ਕਿਉਂ ਕਰ ਰਹੇ ਹੋ। ਮਤਲਬ ਧੰਨ ਨੇ ਬਾਈ, ਇਹਨਾਂ ਦੀ ਵੱਡੀ ਸੇਵਾ ਜਿਹੜੀ ਟੀਮ ਸਾਂਭੀ ਫਿਰਦੇ ਨੇ।
ਇਹਨਾਂ ਨੂੰ 5 ਪੈਕਟ ਦੇ ਦਿਓ, ਪੰਜ ਪੰਜ ਲਿਫਾਫੇ ਦੇ ਦਿਓ।
ਉਹ ਦੇ ਰਹੇ ਨੇ ਬਾਈ।
ਇਹ ਬੱਚੀ ਇਹਨਾਂ ਦੀ ਸਿਸਟਰ ਨੂੰ, ਅਦਿਤੀ ਬੱਚੀ, ਕੈਂਸਰ ਹੈਗਾ, ਚੂਲੇ ਦੇ ਵਿੱਚ ਕੈਂਸਰ ਸੀ, ਇਲਾਜ ਚੱਲ ਰਿਹਾ ਬਸ ਬਠਿੰਡਾ ਏਮਸ ਤੋਂ, ਪਿਛਲੇ 2-3 ਮਹੀਨੇ ਤੋਂ ਇਲਾਜ ਚੱਲ ਰਿਹਾ ਤੇ ਲਗਾਤਾਰ ਮੈਡੀਸਨ ਕੀਮੋ ਵਗੈਰਾ ਲੱਗ ਰਹੀਆਂ।
ਬੈਠ ਜਾਓ, ਬੈਠ ਜਾਓ, ਬੈਠ ਜਾਓ, ਘੁਮਾਓ ਇਧਰ ਘੁਮਾਓ।
ਟੋਟਲ ਲੱਖ 1.25 ਲੱਖ ਰੁਪਏ ਦਾ ਖਰਚਾ ਹੋ ਗਿਆ, ਹਲੇ ਅੱਗੇ ਬਾਕੀ ਹੈ, ਮਤਲਬ 5 ਕੀਮੋ ਲੱਗੀਆਂ ਹਲੇ, ਬਾਕੀ ਰੇਡੀਏਸ਼ਨ ਵੀ ਕਾਫੀ ਲੱਗ ਚੁੱਕੀ ਹੈ।
ਇਹ ਉਹੀ ਬੱਚਾ ਜਿਹੜਾ ਬਾਈ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ, ਨਹੀਂ ਇਹ ਉਹਦੀ ਸਿਸਟਰ ਉੱਧਰ ਹੈ, ਹਾਂ ਉਹ ਅਲੱਗ ਹੈ।
ਇਹ 8 ਕੀਮੋ ਲੱਗਣੀਆਂ ਇਹਨਾਂ ਨੂੰ ਹਲੇ ਹੋਰ। ਜਿਹੜੀ ਤੁਸੀਂ ਸੇਵਾ ਦਿੱਤੀ ਹੈ ਬਠਿੰਡਾ ਏਮਸ ਦੇ ਵਿੱਚ ਜਮ੍ਹਾਂ ਹੋਏਗੀ ਤੇ ਇਹਨਾਂ ਦਾ ਅੱਗੇ ਇਲਾਜ ਚੱਲਦਾ ਰਹੇਗਾ।
ਇਹ ਤਕਰੀਬਨ 7-8 ਮਹੀਨਿਆਂ ਤੋਂ ਇਹਦਾ ਕੈਂਸਰ ਦਾ ਟ੍ਰੀਟਮੈਂਟ ਇੱਥੋਂ ਹੀ ਚੱਲ ਰਿਹਾ ਬਾਈ। ਮਤਲਬ ਜਿੱਦਾਂ ਜਿੱਦਾਂ ਡੋਨਰਸ ਆਉਂਦੇ ਰਹਿੰਦੇ ਨੇ, ਉਹ ਖਰਚਾ ਅਡਾਪਟ ਕਰ ਲੈਂਦੇ ਨੇ, ਕੋਈ ਇੱਕ ਰੇਡੀਏਸ਼ਨ ਕਰਾ ਦਿੰਦਾ, ਕੋਈ ਦੋ ਕਰਾ ਦਿੰਦਾ। ਹਾਲਾਂਕਿ ਇਹਨਾਂ ਨੂੰ ਕਮਰਾ ਤੱਕ ਸਾਡੀ ਟੀਮ ਨੇ ਲੈ ਕੇ ਦਿੱਤਾ ਬਠਿੰਡੇ, ਕਿਉਂਕਿ ਲੁਧਿਆਣੇ ਦੇ ਨੇ, ਉੱਥੇ ਕਿਰਾਏ ਤੇ ਕਮਰਾ ਲੈ ਕੇ ਦਿੱਤਾ ਹੋਇਆ ਕਿ ਰੋਜ਼ ਕਿੱਥੇ ਰਹਿਣਗੇ। ਉੱਥੇ ਕਮਰੇ ਦੇ ਕਿਰਾਏ ਦਾ ਰੁਪਈਆ ਵੀ ਡੋਨਰ ਦਿੰਦੇ ਨੇ, ਰਾਸ਼ਨ ਵੀ ਡੋਨਰ ਪਾ ਕੇ ਦਿੰਦੇ ਨੇ।
ਹੁਣ ਕਿਵੇਂ ਫਰਕ ਹੈ?
ਹੁਣ ਤੁਰਨ ਲੱਗ ਗਈ। ਪਹਿਲਾਂ ਪੈਰ 'ਚ ਸਵੈਲਿੰਗ ਸੀਗਾ, ਇਸ ਤੇ ਤੁਰਦੀ ਵੀ ਨਹੀਂ ਸੀ, ਬਹਿ ਵੀ ਨਹੀਂ ਸਕਦੀ ਸੀ, ਹੁਣ ਠੀਕ।
ਤੇਰੀ ਪੜ੍ਹਾਈ ਚੱਲਦੀ ਹੈ ਬੇਟਾ ਨਾਲ?
ਪੜ੍ਹਾਈ ਤਾਂ ਬਾਈ ਕਿੱਦਾਂ ਕਰੂਗੀ ਨਾ, ਕਿਉਂਕਿ ਹੈੱਡ ਆਫ the family ਇਹ ਹੈ, 12 ਸਾਲ ਦੀ, ਇਹ ਡਾਕਟਰ ਨਾਲ ਸਾਰੀ ਗੱਲਬਾਤ ਕਰਦੀ ਹੈ, ਜਾ ਰਹੀ ਹੈ। ਜਦੋਂ ਇੱਕ ਵਾਰੀ ਟ੍ਰੀਟਮੈਂਟ ਕਨਸਟੈਂਟ ਹੋ ਗਿਆ, ਰੈਗੂਲਰਲੀ ਦਵਾਈ ਦਵਾਈ ਚੱਲੂਗੀ, ਫਿਰ ਸਕੂਲ ਪਏਗੀ।
ਬਹੁਤ ਵਧੀਆ ਬੇਟੇ, ਬੀ ਸਟਰੋਂਗ, ਹਨਾ? ਕਿਸੇ ਕਿਸੇ ਨੂੰ ਮਿਲਦੀ ਹੈ ਨਾ ਜਿਵੇਂ ਸੇਵਾ, ਕੋਈ ਨਹੀਂ, ਹੋ ਜਾਏਗਾ।
ਇਹਨਾਂ
ਇੱਕ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਹਿਲਾਂ ਹੱਸ ਕੇ ਦੇਖੋ, ਐ ਨਹੀਂ ਗੱਲ। ਗੁਰੂ ਸਾਹਿਬ ਨੇ ਆਖਿਆ ਚੜ੍ਹਦੀ ਕਲਾ 'ਚ ਰਹਿਣਾ ਭਾਵੇਂ ਕੁਝ ਵੀ ਹੋ ਜਾਏ। ਠੀਕ ਹੈ ਗੱਲ ਹੈ ਕਿ ਹਿੰਦੀ ਸਮਝਾਵਾਂ?
ਨਹੀਂ ਨਹੀਂ, ਠੀਕ ਹੈ।
ਗੁਰੂ ਸਾਹਿਬ ਨੇ ਆਖਿਆ ਸਾਡਿਆਂ ਨੇ, ਸਾਰਿਆਂ ਦੇ ਸਾਂਝੇ ਆ ਵੀ ਚੜ੍ਹਦੀ ਕਲਾ 'ਚ ਰਹਿਣਾ, ਤੇ ਗੁਰੂਆਂ ਤੋਂ ਵੱਧ ਕੇ ਦੁੱਖ ਨਹੀਂ ਕਿਸੇ ਕੋਲ ਆਇਆ।
ਹਾਂਜੀ ਹਾਂਜੀ।
ਆਇਆ? ਦੱਸੋ ਸਾਰੇ ਦੱਸੋ।
ਨਹੀਂ।
ਨਹੀਂ, ਬੋਲ ਕੇ ਦੱਸੋ ਬਾਬਾ ਜੀ। ਆਇਆ? ਤੇ ਜਿਹੜਾ ਗੁਰੂ ਆਪਣੇ ਲਈ ਸਾਰਾ ਕੁਝ ਵਾਰ ਗਿਆ ਤੇ ਆਪਾਂ ਐਂ ਕਿਉਂ ਬੈਠੇ ਆ? ਕੋਈ ਗੱਲ ਨਹੀਂ, ਤੂੰ ਦਿੱਤਾ, ਦੁੱਖ ਵੀ ਤੇਰਾ, ਸੁੱਖ ਵੀ ਤੇਰਾ, ਬੱਚੇ ਵੀ ਤੇਰੇ। ਇਹ ਦੁੱਖ ਪਤਾ ਕਿਉਂ ਆਇਆ? ਕਿਉਂਕਿ ਆ ਵੀ ਮੇਰਾ, ਆ ਵੀ ਮੇਰਾ, ਆ ਮੇਰਾ ਪੁੱਤ, ਆ ਮੇਰੀ ਧੀ। ਇਸ ਕਰਕੇ ਮੇਰੀ ਬੇਨਤੀ ਆ, ਮੈਂ ਚੜ੍ਹਦੀ ਕਲਾ 'ਚ ਗੱਲ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ 'ਚ ਰਹਿਣਾ, ਕੋਈ ਗੱਲ ਨਹੀਂ, ਬਸ ਪਾਠ ਕਰਿਆ ਕਰੋ ਤੇ ਜਪਿਆ ਕਰੋ ਆਪਣੇ ਆਪਣੇ ਧਰਮ ਤੇ ਇਸ਼ਟ ਦੇ ਹਿਸਾਬ ਨਾਲ, ਸਾਰਾ ਕੁਝ
ਹੱਥ ਜੋੜ ਕੇ ਓਂਕਾਰ ਕਰੋ।
ਇਹ ਬਾਪੂ ਜੀ ਦੇ ਵੀ ਬਾਈ, ਇਹਨਾਂ ਦੇ ਬੇਟੇ ਦੇ ਡਾਇਲਸਿਸ ਚੱਲਦੇ ਨੇ ਪਿਛਲੇ 1.5 ਸਾਲ ਤੋਂ, ਹੈਲਪ ਲੈ ਰਹੇ।
ਠੀਕ ਹੋ। ਬਾਪੂ ਮੁੱਛ ਨੂੰ ਤਾ ਦੇ ਤੂੰ, ਗੱਲ ਹੀ ਕੋਈ ਨਹੀਂ। ਆਹ ਬਸ ਮੈਂ ਆਹ ਕਹਿਣਾ ਆਇਆ ਸੀ, ਅਸਲੀ 'ਚ ਗੱਲ ਠੀਕ ਹੈ ਨਾ ਪੁੱਤ, ਰੋਣਾ ਨਹੀਂ ਹੈ, ਚੜ੍ਹਦੀ ਕਲਾ, ਚੜ੍ਹਦੀ ਕਲਾ, ਸ਼ਾਬਾਸ਼ ਧੀਏ ਨੂੰ, ਮਹਾਰਾਜ ਸਭ ਨੂੰ ਠੀਕ ਕਰੂਗਾ ਸੱਚੇ ਪਾਤਸ਼ਾਹ।
ਸਰ, ਇਹਨਾਂ ਨੂੰ ਦੋ ਬੈਗ ਦੇ ਦਿਓ। ਇਹਨਾਂ ਨੂੰ ਤਿੰਨ ਪੈਕ ਦੇ ਦਿਓ ਇਹਨਾਂ ਨੂੰ।
Thank you ਭਾਜੀ, thank you ਜੀ, thank you
ਔਰ ਯਾਰ
ਇਹਨਾਂ ਦੀ ਲੱਤ ਦਾ ਆਪਰੇਸ਼ਨ ਹੋਣਾ ਜੀ। ਠੀਕ ਹੈ ਜੀ, ਇਹ ਸੇਵਾ ਤੁਹਾਡੀ ਉੱਥੇ ਲੱਗੀ ਹੋਈ ਜ਼ਰੂਰ।
ਤਾਂ ਤੁਹਾਡੇ ਨਾਲ ਇੱਕ ਇੰਨੇ ਪਿਆਰੀ ਟੀਮ ਹੈ ਜਿਨ੍ਹਾਂ ਨੇ ਨਾ ਸਾਰੇ ਲੱਗੇ ਹੋਏ, ਬਸ ਇਹੀ ਕਵਾਂਗੇ, ਇਹਨਾਂ ਲਈ ਅਰਦਾਸ ਕਰਿਆ ਕਰੋ, ਇਹ ਤੰਦਰੁਸਤ ਰਹਿਣ, ਬਲ ਬਖਸ਼ੇ ਪਰਮਾਤਮਾ ਤੇ ਇਸੇ
ਦੋ ਪੈਕ
ਹਾਂ
ਤਰ੍ਹਾਂ ਸੇਵਾ ਕਰਦੇ ਰਹਿਣ। ਨਹੀਂ, ਬਿਲਕੁਲ ਤੁਹਾਡੀਆਂ ਦੁਆਵਾਂ ਬਹੁਤ ਲੱਕੀ ਧੰਨ ਹੋ ਗਏ
ਬਿਲਕੁਲ, ਬੜੇ ਚੰਗੇ ਕਰਮ ਨੇ ਆਪਣੇ ਆਪਾਂ ਨੂੰ ਇਹੋ ਜਿਹੇ ਬੰਦੇ ਮਿਲੇ ਆ। ਕਾਕਾ ਦੇ
ਜੀ।
ਤੇ
ਚੜ੍ਹਦੀ ਜਵਾਨੀ ਹੈ, ਆ ਦੇਖੋ। ਹਾਂ ਬਿਲਕੁਲ, ਵਾਹਿਗੁਰੂ ਵਾਹਿਗੁਰੂ।
ਦੋ ਪੈਕ।
ਵਾਲਾ ਕੌਣ ਹੈ? ਇੱਕ ਵਾਰੀ ਮੇਰੇ ਕੋ ਨੰਬਰ ਮਿਲ।
ਮੈਂ ਭਿਜਵਾ ਦੇਣਾ ਤੁਹਾਨੂੰ, WhatsApp
ਓਏ
ਚੜ੍ਹਦੀ ਕਲਾ ਆਪਦੀ ਵੀ ਸਾਰਿਆਂ ਦੀ ਮੰਗਣੀ ਹੈ ਨਾ।
ਕਰ ਦੇਣਾ।
ਢਿੱਡੋਂ ਜੰਮੇ ਨਹੀਂ ਸਕੇ ਹੁੰਦੇ ਹੈਂ, ਸੁਣਦੇ ਮੇਰੀ ਗੱਲ?
ਮੰਥਨ ਆ ਨੰਬਰ ਉਹ ਤੁਸੀਂ ਮੰਥਨ ਦਾ ਨੰਬਰ ਲੈ ਲਓ।
ਢਿੱਡੋਂ ਜੰਮੇ ਸਕੇ ਨਹੀਂ, ਸਕਾ ਉਹ ਆ ਸਕਿਆ।
ਅਰੇ ਨਹੀਂ ਨਹੀਂ, ਸ਼ੁਕਰ ਹੈ ਜੀ, ਮਾਲਕ ਦਾ ਸ਼ੁਕਰ ਹੈ।
ਹਾਂ ਮੈਨੂੰ ਤਾਂ ਕੋਈ ਨਹੀਂ, ਚੜ੍ਹਦੀ ਕਲਾ ਨਾ ਭੈਣ ਧੀਏ, ਹੱਸ ਕੇ ਦਿਖਾਏ ਮਗਰ ਆਹ ਗੱਲ ਹੀ ਕਹੀ।
ਹਾਂ, ਰੋਣਾ ਨੀ ਗਾ।
ਹਾਂ ਰੋਣਾ ਨਹੀਂ, ਹੱਸ ਕੇ ਦਿਖਾਉਣਾ ਕਿ ਨਹੀਂ
ਮਾਵਾਂ ਤੇ ਵੈਸੇ ਸਟਰੋਂਗ ਹੁੰਦੀਆਂ ਹਨਾ, ਮਾਂ ਸਟਰੋਂਗ ਹੋਏਗੀ ਫਿਰ ਬੱਚਾ ਸਟਰੋਂਗ ਹੋਏਗਾ।
ਹੈ? ਮਾਂ ਬੜੀ ਵੱਡੀ ਚੀਜ਼, ਕੋਈ ਗੱਲ। ਆਹ ਦੇਖੋ ਭਜੰਗੀ ਕਿਹੜੇ ਉੱਥੇ ਹੈਂ, ਗੱਲ ਸੁਣਾ ਦੇ ਕੋਈ। ਓਏ ਚੱਲ ਬੜਕ ਮਾਰ ਕੇ ਦਿਖਾ। ਹੈਂ ਰਾ ਐਂ ਕਰਦੇ ਆ ਹੈਂ।
ਰਹਿਮਤ ਕਰਕੇ ਦਿਖਾ ਦੇ। ਇਹਨਾਂ ਦੀ ਅੱਖ ਦਾ ਆਪਰੇਸ਼ਨ ਹੋਣਾ ਜੀ, ਤੇ ਤੁਸੀਂ ਪੈਸੇ ਦਿੱਤੇ, ਅੱਧੇ ਪੈਸੇ ਜਿਹੜੇ ਤੁਹਾਡੇ ਨਾਲ ਜਿਨ੍ਹਾਂ ਨੇ ਬਲੈਕ ਕੱਪੜੇ ਪਾਏ ਸਿਕਿਉਰਿਟੀ ਵਾਲੇ, ਇਹਨਾਂ ਨੇ ਦਿੱਤੇ।
ਨਹੀਂ ਜੀ, ਉਹਦੇ ਨੇ ਸਾਰੇ, ਉਹ ਆਪਣਾ ਕੱਖ ਨਹੀਂ, ਸਭ ਉਹਦੇ ਨੇ। ਤੁਹਾਡੇ ਤੁਸੀਂ ਸੇਵਾ ਕਰਦੇ, ਤੁਹਾਡੇ ਚਰਨਾਂ 'ਚ ਪ੍ਰਣਾਮ। ਵਾਹ ਜੀ, ਚੜ੍ਹਦੀ ਕਲਾ,
ਆਂਦੇ ਰਹੋ ਬਾਈ।
ਇੱਥੇ ਆ ਕੇ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ
ਵਾਹਿਗੁਰੂ, ਸ਼ੁਕਰ ਹੈ,
ਚੜ੍ਹਦੀ ਕਲਾ।
ਮਿਲਿਆ, ਸੱਚੀ ਕਹਿ ਰਹੀ ਹਾਂ ਵੀਰੇ, ਤੁਹਾਡੇ ਸਾਰੀ ਜਿਹੜੀ ਟੀਮ ਹੈ
ਸ਼ੁਕਰ ਹੈ,
ਬੜੀਆਂ ਬੜੀਆਂ ਮਾਵਾਂ ਨੇ ਬੰਦ ਬੰਦ ਕਟਾ ਕੇ ਆਪਣੇ ਬੱਚਿਆਂ ਦੇ ਗਲ 'ਚ ਪਵਾ ਲਏ, ਚਰਖੜੀਆਂ ਤੇ ਚੜੇ ਗਏ, ਆਰਿਆਂ ਤੇ ਚਰਾਏ ਗਏ, ਬੜਾ ਕੁਝ ਹੋਇਆ, ਸੀ ਨਹੀਂ ਕਰੀ ਤੇ ਆਪਾਂ ਤਾਂ ਜਿਉਂਦੇ ਫਿਰਦੇ।
ਨਾ ਸਰ, ਤੁਹਾਨੂੰ ਸਲਾਮ ਹੈ।
ਗੱਲ ਕੀ ਹੈ? ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਇਹ ਵੀ ਇੱਕ ਇਹੋ ਜਿਹਾ ਬੱਚਾ ਜੀ ਜਿਹੜਾ ਹਰ ਬੰਦੇ ਨੂੰ, ਹਰ ਇੱਕ ਨੂੰ ਕਰਦਾ, ਹਰ ਇੱਕ ਨੂੰ ਕਰਦਾ।
ਰੱਬ ਨੇ ਭੇਜਿਆ, ਰੱਬ ਨੇ।
ਵਾਹਿਗੁਰੂ।
ਕਿਉਂ ਉਹਨਾਂ ਦਾ ਫਿਰ ਦੀ ਕੋਈ ਆਇਆ ਵੀ ਸਭ ਦੁੱਖ ਮੈਨੂੰ ਦੇ ਦੇ।
ਬਹੁਤ
ਇਹਨਾਂ ਦਾ ਨਾਮ ਐਵੇਂ ਨਹੀਂ ਅਨਮੋਲ ਜੀ।
ਹਾਂ, ਨਾ ਵੀ ਰੱਬ ਮਾਂ ਨੇ ਉਹ ਰੱਖਿਆ,
ਵਾਕਿਆ ਅਨਮੋਲ, ਇਹ ਅਨਮੋਲ ਆ ਤੇ ਵਾਕਿਆ ਅਨਮੋਲ,
ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਬਹੁਤ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ,
ਐ ਨਹੀਂ ਰੱਖਿਆ,
ਇਹ ਵਾਕਿਆ ਅਨਮੋਲ।
ਐ ਨਹੀਂ ਰੱਖਿਆ।
ਸ਼ੁਕਰ ਹੈ ਜੀ, ਸ਼ੁਕਰ। ਇਹ ਪੂਰੀ ਟੀਮ ਦਾ ਹੀ ਕੰਮ ਹੈ ਜੀ, ਨਾਮ ਸਾਰੀ ਟੀਮ ਜਿਹੜੀ ਲੱਗੀ ਹੋਈ ਜੀ ਇੰਨੇ ਸਾਲਾਂ ਤੋਂ, ਕੋਈ
ਸਾਰੇ ਸਾਰੇ ਸਾਰੇ
ਟੀਮ ਏਦਾਂ ਦੀ ਹੈ ਜਿਵੇਂ ਚੇਨ ਹੁੰਦੀ, ਚੇਨ ਦੇ ਹਿਸਾਬ ਨਾਲ ਟੀਮ ਹੈ।
ਦੀਵਾਲੀ ਨਹੀਂ, ਕੋਈ ਦੁਸਹਿਰਾ ਨਹੀਂ।
ਹਰ ਕੜੀ ਜਿਹੜੀ ਹੈ ਨਾ, ਹਰ ਕੜੀ ਮਜ਼ਬੂਤ ਆ,
ਹਾਂਜੀ ਹਾਂ,
ਹਾਂ,
ਹਰ ਕੜੀ ਜਿਹੜੀ ਹੈ
ਬਾਈ ਇਹਨਾਂ ਦਾ ਤੁਸੀਂ ਦੇਖ ਲਓ, ਇਹਨਾਂ ਨੇ ਦੀਵਾਲੀਆਂ ਵੀ ਇੱਥੇ ਹੀ ਮਨਾਈਆਂ, ਨਵੇਂ ਸਾਲ ਵੀ ਇੱਥੇ, ਹਰ ਦਿਨ ਹਨੇਰੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਇਹਨਾਂ ਨੇ ਇੱਥੇ ਹੀ ਬੈਠਣਾ।
ਸਾਰਾ
ਦੀਵਾਲੀ ਵਾਲੇ ਦਿਨ ਕਹਿੰਦੇ ਨੇ ਛੁੱਟੀ ਕਰ ਲਓ, ਕਹਿੰਦੇ ਯਾਰ ਦੀਵਾਲੀ ਵਾਲੇ ਦਿਨ ਅਸੀਂ ਮਨਾਵਾਂਗੇ ਦੀਵਾਲੀ, ਕਿਸੇ ਦਾ ਤਾਂ ਕੋਈ ਹਸਪੀਟਲ 'ਚ ਮਰੀਜ਼ ਬੈਠਾ ਹੀ ਹੋਏਗਾ ਨਾ। ਤਾਂ ਮਤਲਬ ਸਾਡੀ ਟੀਮ ਨੂੰ ਬਸ ਇੱਕੋ ਹੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਐਂਡਲੇ ਸਾਹ ਤੱਕ ਸੇਵਾ ਲੈਂਦੇ ਰਹਿਣ ਔਰ ਹਰ ਜਨਮ ਸਾਨੂੰ ਇਹੀ ਸੇਵਾ ਲਾਣ ਕਿ ਕਿਸੇ ਦੇ ਕੰਮ ਆ ਸਕੀ। ਹੋਰ ਇਸ ਤੋਂ ਵਧੀਆ ਤਾਂ ਦੁਨੀਆ 'ਚ ਕੁਛ ਹੈ ਨਹੀਂ।
ਬੱਲੇ ਬੱਲੇ,
ਬਹੁਤ ਵਧੀਆ ਜੀ, ਬਹੁਤ ਵਧੀਆ। ਅਸੀਂ ਵੀ ਆਉਂਦੇ ਰਵਾਂਗੇ, ਸਾਡਾ ਵੀ ਮੇਰਾ ਤੇ ਵਾਅਦਾ ਹੈ ਵੀ ਅਸੀਂ ਵੀ ਆਉਂਦੇ ਰਵਾਂਗੇ।
ਬਹੁਤ ਸ਼ੁਕਰ ਹੈ ਜੀ।
ਜਦੋਂ ਸਾਡੀ ਕੋਈ ਸੇਵਾ ਦੀ ਲੋੜ ਹੈ, ਕੋਈ ਅਖਾੜਾ ਲਵਾਉਣਾ ਹੈ, ਕੋਈ ਗੀਤ ਸੰਗੀਤ, ਇਹ ਵੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਨਾ। ਇਹ ਹੱਸ ਖੇਡ ਕੇ ਸਾਰੇ ਨੇ ਜ਼ਿੰਦਗੀ ਮਤਲਬ ਬਿਤਾਉਣੀ ਆ ਆਪਾਂ ਜਦੋਂ ਮਿਲੀਏ ਤੇ ਫਿਰ <laughs> ਇੱਧਰ ਸਰ ਦੀ ਬਿਲਕੁਲ ਐਨਰਜੀ ਜਿਹੜੀ ਹੈ ਨਾ।
ਤੁਸੀਂ ਜਿਹੜਾ ਹਸਾਤਾ ਆ ਕੇ ਉਹ ਨਹੀਂ ਹੋ ਪਾਉਂਦਾ, ਉਹੀ ਕਹਿ ਲਾਂ ਕਿੰਨੇ ਕਿੰਨੇ ਸਾਲਾਂ ਤੋਂ ਹੱਸੇ ਹੀ ਨਹੀਂ, ਕਿਉਂਕਿ ਦੁੱਖ ਹੀ ਇੰਨੇ ਝੋਲੀ ਪੈ ਗਏ, ਇੰਨੇ ਇੰਨੇ ਸਾਲਾਂ ਤੋਂ ਹੱਸੇ ਹੀ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ,
ਸਭ ਤੋਂ ਵੱਡੀ ਇਹ ਚੀਜ਼ ਹੈ ਜਿਹੜੀ ਇਹ ਦੇਣ ਦਿੱਤੀ ਹੈ ਵੀ ਹਰੇ ਹੱਸ ਕੇ ਵਿਖਾਓ, ਹੱਸ ਕੇ ਵਿਖਾਓ।
ਕੋਈ ਗੱਲ, ਗੱਲ ਹੀ ਕੋਈ,
ਇਹ ਚੀਜ਼
ਕੋਈ
ਚੜ੍ਹਦੀ ਕਲਾ,
ਸਭ ਤੋਂ ਵੱਡੀ ਦੇਣ।
ਦੀਵਾਲੀ, ਕੋਈ ਵਿਸਾਖੀ, ਕਿਤੇ ਸਾਡੀ ਸੇਵਾ ਦੀ ਲੋੜ ਆ, ਤੁਸੀਂ ਕਾਲ ਕਰੋ, ਮੈਂ
ਵਾਹਿਗੁਰੂ।
ਚਰਨ ਪਾਉਂਦੇ ਰਹੋ, ਜਦੋਂ ਕਦੀ ਲੰਘੋ ਲੁਧਿਆਣਿਓ, ਜਦੋਂ ਕਦੀ ਮੌਕਾ ਮਿਲੇ ਇੱਥੇ ਆਉਂਦੇ ਰਹੋ।
ਜ਼ਰੂਰ, ਹਾਂਜੀ ਜ਼ਰੂਰ ਪਹੁੰਚਾਂਗੇ ਜਿੰਨੀ ਵਜੇ ਆਵਾਂਗੇ ਤਾਂ। ਬਿਲਕੁਲ ਬਿਲਕੁਲ, ਹਾਂ ਪਰਿਵਾਰ ਹੈ, ਸਹੀ ਗੱਲ ਹੈ।
ਆ ਹੁਣ ਸਾਰਾ ਪਰਿਵਾਰ ਹੀ ਆ ਆਪਾਂ ਜਿਹੜਾ ਖੜੇ ਆ, ਹੈ ਕਿ ਨਹੀਂ ਪਰਿਵਾਰ?
ਠੀਕ ਹੈ, ਠੀਕ ਹੈ ਜੀ,
ਇਹ ਉਹ ਪਰਿਵਾਰ ਹੈ, ਤੁਹਾਡੀ ਸੇਵਾ ਕਰ ਰਹੇ ਸਾਰੇ, ਆਹ ਪਰਿਵਾਰ ਹੀ ਆ।
ਬਿਲਕੁਲ ਸਹੀ।
ਜਿੱਧਰ ਆਪਾਂ ਨੂੰ ਇਹ ਸਮਝ ਆ ਜੂਗੀ ਫਿਰ ਦੁੱਖ ਹੈ ਹੀ ਕੋਈ।
ਵੈਸੇ ਫਿਲਮਾਂ 'ਚ ਵੀ ਤੁਹਾਨੂੰ ਵੇਖਿਆ ਸੀ, ਜਿੰਨਾ ਕੁ ਤੁਸੀਂ ਗਿਆਨ ਦੇ ਹਿਸਾਬ ਨਾਲ ਫਿਲਮ ਦੇ ਵਿੱਚ ਗੱਲ ਕਰਦੇ, ਉਹ ਤੋਂ ਵੱਧ ਅੱਜ ਕੱਲ੍ਹ ਇੱਥੇ
ਅਸਲੀ 'ਚ ਦੇਖਣ ਦਾ ਮੌਕਾ ਮਿਲਿਆ ਅੱਜ ਬਾਪੂ ਜੀ ਨੂੰ।
ਸੀਰੀਅਸ ਪੇਸ਼ ਕੀਤੀ ਆ।
ਜੀ ਜੀ ਬਿਲਕੁਲ।
ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੀ ਆਇਆਂ ਨੂੰ।
ਚੜ੍ਹਦੀ ਕਲਾ ਵਾਲੀ ਗੱਲ।
ਹਾਂ,
ਇਹਨਾਂ ਦਾ ਇੰਨੀ ਨੇੜਿਓਂ ਤੁਹਾਨੂੰ ਦੇਖਣਾ ਹੀ ਮੈਨੂੰ ਲੱਗਦਾ ਇਹਨਾਂ ਬਹੁਤ ਵੱਡੀ ਗੱਲ ਹੈ। ਨਹੀਂ ਤਾਂ ਥੀਏਟਰਾਂ 'ਚ ਗਏ ਇਹਨਾਂ ਨੂੰ ਸਾਲ ਹੋ ਗਿਆ ਹੋਣਾ ਨਾ, ਘਰ 'ਚ ਦੁੱਖ ਹੀ ਇੰਨੇ ਨੇ।
ਤੁਹਾਡੇ ਤੁਮਾਰੀ ਹੀ ਕਿਰਪਾ ਸੇ ਸਜੇ ਹਮ ਹੈ, ਤੁਹਾਡਾ ਪਿਆਰ ਹੈ ਤਾਂ ਅਸੀਂ ਹੈਗੇ ਨੇ, ਸਾਡੀ ਕੀ ਔਕਾਤ ਹੈ, ਕੁਛ ਨਹੀਂ ਬਾਬਾ ਜੀ। ਅੱਜ ਤੱਕ ਤੁਹਾਡੀ ਜੁੱਤੀ ਦੀ ਮਿੱਟੀ ਵੀ ਹੈ, ਸਹੀ ਗੱਲ,
ਬਿਲਕੁਲ ਠੀਕ ਸੱਚਾਈ ਜਿਹੜਾ ਨਾਨਕ ਨੀਵਾਂ ਜੋ ਚਲੇ ਲੱਗੇ ਨਾ ਤਾਤੀ।
ਬਸ ਤੁਹਾਡਾ ਪਿਆਰ ਹੈ, ਸਾਰਾ ਕੁਝ ਹੀ ਤੁਹਾਡਾ।
ਬਸ ਤੁਸੀਂ ਡਟ ਕੇ ਰਹਿਣਾ ਹੈ, ਹਿੰਮਤ ਨਹੀਂ ਹਾਰਨੀ, ਹੱਸ ਖੇਡ ਕੇ ਟਾਈਮ
ਹਾਂ
ਬੇਟਾ ਡਟ ਕੇ ਚੱਲ ਰਹੇ ਹਾਂ,
ਹੈ ਨਾ।
ਬਿਲਕੁਲ ਕਿਰਪਾ,
ਬਸ ਹਾਂ, ਤੁਹਾਡੀ ਆਸ਼ੀਰਵਾਦ ਦੀ ਤਾਂ ਜ਼ਿਆਦਾ ਜ਼ਰੂਰਤ ਹੈ ਇਹਨਾਂ ਨੂੰ, ਤੁਸੀਂ ਨਹੀਂ ਰੋਣਾ, ਬਜ਼ੁਰਗ ਰੋਂਦੇ ਚੰਗੇ ਨਹੀਂ ਲੱਗਦੇ।
ਹਾਂ ਹਾਂ,
ਜਿੰਨਾ ਕਿ ਸਹਿਯੋਗ ਇੱਕ ਨਹੀਂ ਦਿੰਦਾ, ਪਤਾ ਕਿਉਂ ਬੇਟਾ?
ਨਾ ਰੋਣਾ ਨਹੀਂ ਤੁਸੀਂ ਬਸ।
ਇੱਕ ਐਸੀ ਚੀਜ਼ ਆ, ਮੈਂ ਰੱਖਣੀ ਤਾਂ ਨਹੀਂ ਚਾਹੁੰਦਾ।
ਜੀ
ਮੈਂ ਹੁਣ ਜੇ ਤੁਸੀਂ ਇਹ ਚੀਜ਼ ਨੂੰ ਫਰੋਲਿਆ, ਮੈਂ ਦੱਸ ਦੇਣਾ ਚਾਹੁੰਦਾ ਬਈ ਇੱਕ ਹੀ ਮੇਰਾ ਬੱਚਾ ਆ, ਉਹ ਵੀ ਕਿਡਨੀ ਫੇਲਰ ਹੋ ਗਿਆ।
ਜੀ ਜੀ ਜੀ
ਉਹਨੇ ਮੇਰਾ ਸਹਾਰਾ ਬਣਨਾ, ਮੇਰੀ 75 ਸਾਲ ਦੀ ਹੁੰਦਾ ਆਧਾਰ ਕਾਰਡ ਦੇ ਸਕਦਾ।
ਨਹੀਂ ਨਹੀਂ,
ਉਹ ਉਲਟਾ ਮੈਂ ਉਹਦਾ ਸਹਾਰਾ ਬਣਿਆ।
ਜੀ ਜੀ ਜੀ
ਦੋ ਤਿੰਨ ਪੋਤੀਆਂ ਨੇ, ਇੱਕ ਨੂੰਹ।
ਜੀ
ਇਸ ਬੱਚੇ ਨੇ ਜਾ ਕੇ ਇੰਨੀ ਗੱਲ ਕਹੀ, ਅੱਜ ਤੋਂ ਬਾਪੂ ਜੀ ਮੈਂ ਤੇਰਾ ਪੁੱਤ ਹਾਂ।
ਬਿਲਕੁਲ। ਆ ਦੇਖੋ ਪੁੱਤ ਬਣ ਗਿਆ ਜੀ,
ਔਰ ਪੁੱਤ ਬਣ ਕੇ ਵਿਖਾਇਆ। ਇੰਨੀ ਸੰਗਤ ਵਿੱਚ ਮੈਂ ਕਹਿੰਦਾ ਪੁੱਤ ਬਣ ਕੇ ਦਿਖਾਇਆ।
ਵਾਹਿਗੁਰੂ ਸ਼ੁਕਰ ਹੈ।
ਬਹੁਤ ਅੱਛੀ ਗੱਲ ਹੈ।
ਅਨਮੋਲ ਆ ਤੇ ਅਨਮੋਲ।
ਅਸੀਂ ਇਹ ਚੀਜ਼ ਨੂੰ ਮੰਨ ਹੋ ਨਾ, ਔਰ ਇਹ ਚੀਜ਼ ਨੇ ਪਤਾ ਨਹੀਂ ਹੋਰ ਇਹਨਾਂ ਨੂੰ ਕਿੰਨੀ ਤਾਕਤ ਦੇਣੀ ਹੈ।
ਸ਼ੁਕਰ ਹੈ, ਸ਼ੁਕਰ।
ਇਸ ਤੋਂ ਵੱਡੀ ਦੌਲਤ ਨਹੀਂ ਮਿਲ ਸਕਦੀ ਕਿਸੇ ਨੂੰ ਵੀ ਜਿਹਨੂੰ ਇੰਨੀਆਂ ਅਸੀਸਾਂ ਮਿਲਦੀਆਂ
ਬੜੀ ਤਰੱਕੀ ਦੇਣੀ ਆ।
ਵਾਹਿਗੁਰੂ
ਹੋਣ।
ਮੈਂ ਇਹਨੂੰ ਇੱਕ ਦਿਨ ਇਹ ਗੱਲ ਕਹੀ ਸੀ ਉਸ ਦਿਨ, ਮੈਂ ਇਹਨੂੰ ਇੱਕ ਗੱਲ ਕਹੀ, ਮੈਂ ਕਿਹਾ ਬੇਟਾ ਤੇਰੇ ਮਗਰ ਇੰਨੀ ਕੁ ਸੰਗਤ ਹੋਣੀ, ਤੈਨੂੰ ਅਸੀਂ ਫਰੋਲ ਫਰੋਲ ਕੇ ਲੱਭਿਆ ਕਰਨਾ,
ਸੀਸਾਂ ਮਿਲਦੀਆਂ, ਬਿਲਕੁਲ
ਹਾਂ,
ਬਿਲਕੁਲ
ਇਸ ਤਰ੍ਹਾਂ ਪਰੇ ਕਰਕੇ ਨਾ ਲੱਭਿਆ ਕਰਨਾ।
ਇਹ ਫਕੀਰ ਰੱਬ ਦੀ ਦਰਗਾਹ ਚੋਂ ਆਇਆ ਕਰਦੇ ਆ।
ਵਾਕਿਆ ਵਾਕਿਆ
ਵਾਹਿਗੁਰੂ, ਸ਼ੁਕਰ ਹੈ।
ਇਸ ਚੀਜ਼ ਨੂੰ ਮੰਦਰ, ਗੁਰਦੁਆਰਾ, ਮਸਜਿਦ, ਚਰਚ, ਹਰ ਇੱਕ ਚੀਜ਼ ਬਣਾ ਕੇ ਦਿਖਾਤਾ, ਬਣਾ ਕੇ ਦਿਖਾਤਾ। ਔਰ ਸਾਖਸ਼ਾਤ ਹਰ ਬੰਦਾ ਕਹਿੰਦਾ ਵੀ ਵਾਕਿਆ ਹੀ ਇਹ ਮੰਦਰ ਆ, ਇਹ ਗੁਰਦੁਆਰਾ, ਇਹ ਤੀਰਥ ਆ।
ਬਿਲਕੁਲ। ਬਸ ਤੁਸੀਂ ਰੋਣਾ ਨਹੀਂ ਹੁਣ, ਵਾਅਦਾ ਕਰਨਾ, ਨਹੀਂ ਤਾਂ ਆਹ ਪੁੱਤ ਨੂੰ ਫਿਰ ਜ਼ਿਆਦਾ ਦੁੱਖ ਹੋਊਗਾ,
ਬਣ ਕੇ ਨਹੀਂ,
ਵਾਹਿਗੁਰੂ
ਹਨਾ।
ਇਹ ਤਾਂ ਜਿੰਨਾ ਇਹ ਦੁੱਖ ਸਮਝਦਾ ਨਾ ਕੋਈ ਨਹੀਂ ਸਮਝਦਾ।
ਤੁਹਾਨੂੰ ਵੇਖ ਕੇ ਨਾ, ਹਾਂ, ਮਾਂ ਪਿਓ ਨੂੰ ਹੱਸਦਾ
ਵਾਹਿਗੁਰੂ
ਬਹੁਤ ਜ਼ਿਆਦਾ ਦੁੱਖ, ਮੇਰਾ ਤੇ ਬਹੁਤ ਜ਼ਿਆਦਾ ਦੁੱਖ ਵੰਡਾਇਆ, ਮੈਂ ਇਹਦਾ ਨਾ ਦੇਣ ਦੇ ਨਹੀਂ ਸਕਦਾ।
ਵੇਖ ਕੇ ਬੱਚੇ ਹੱਸਦੇ ਆ। ਤੁਸੀਂ ਹੱਸਦੇ ਰਹਿਣਾ ਤੇ
ਚਲੋ ਮੈਂ ਨਾ ਤੁਹਾਨੂੰ ਇੱਕ ਦੁੱਖ ਦੀ ਦਵਾਈ ਦੇ ਕੇ ਚੱਲਿਆ।
ਤੁਸੀਂ ਜੇ
ਠੀਕ ਹੈ
ਲਓ ਸੁਣਿਓ ਗੱਲ, ਤੁਸੀਂ ਇੱਕ ਕੰਮ ਕਰਿਆ ਕਰੋ ਸਾਰੇ, ਬੇਨਤੀ ਤੁਹਾਡੇ ਚਰਨਾਂ 'ਚ, ਮੈਂ ਵੀ ਤੇਰਾ, ਇਹ ਵੀ ਤੇਰੇ, ਬੱਚੇ ਵੀ ਤੇਰੇ, ਸਾਰਾ ਕੁਝ ਤੇਰਾ, ਤੂੰ ਜਾਣੇ ਤੇਰਾ ਕੰਮ ਜਾਣੇ, ਤੇ ਦੁੱਖ ਹੈ ਹੀ ਕੋਈ ਨਹੀਂ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਦੁੱਖ ਉਹਨੂੰ।
ਜੀ, ਉੱਥੇ
ਇਹ ਆਪਾਂ ਮੇਰਾ ਮੇਰਾ ਕਰਦੇ ਨਾ ਬਾਬਾ ਜੀ, ਆ ਮੇਰਾ ਮੇਰਾ, ਇਹ ਮੇਰੇ 'ਚ ਦੁੱਖ ਹੈ। ਤੇ ਮੈਂ ਜ਼ਿੰਦਗੀ 70 ਸਾਲ ਦਾ ਤਜਰਬਾ ਹੈ ਵੀ ਸਾਰਾ ਕੁਝ ਤੇਰਾ, ਤੂੰ ਜਾਣੇ ਤੇਰਾ ਕੰਮ ਜਾਣੇ। ਲੈ ਮੇਰੀ ਲੱਤਾਂ ਵੀ ਵੱਢ ਦੇ, ਮੈਂ ਤਾਂ ਵੀ ਕਹਿੰਦਾ ਹਾਂ ਉਹ ਕਿੱਥੇ ਆ ਭਾਈ, ਉਰੇ ਆ, ਤੇ ਮੈਂ ਤਾਂ ਤੇਰੇ ਕੋਲ ਰੋਣਾ, ਤੇਰੇ ਕੋਲ ਹੀ ਹੱਸਣਾ, ਭਾਵੇਂ ਵੱਢ ਦੇ।
ਸਹੀ।
ਜਿਉਂਦੇ ਬੰਦੇ ਦੇ ਹੱਥ ਵੱਢ ਤੇ, ਸੀਸ ਵੱਢ ਤੇ। ਕਿਉਂ ਬਾਪੂ ਜੀ, ਆਪਣੀ ਸੀ ਨਾ ਉਹ, ਤਾਂ ਆਪਣੇ ਪਿੱਛੇ ਚਲੇ ਗਏ।
ਬਿਲਕੁਲ ਆਪਣੇ।
ਇਹ ਆ ਦੇਵਤੇ ਤੁਰੇ ਫਿਰਦੇ।
ਵਾਹਿਗੁਰੂ।
ਤੇ ਇੱਕ ਵਾਰੀ ਹੱਸ ਕੇ ਦਿਖਾ ਦਿਓ, ਬੇਨਤੀ ਹੈ ਮੇਰੀ ਹੱਥ ਜੋੜ ਕੇ।
ਹਾਂ, ਦੇਖੋ ਅਸੀਂ ਵੀ ਤਾਂ ਹੀ ਹੱਸਦੇ ਹਾਂ।
ਧੀਏ ਤੂੰ ਨਹੀਂ ਹੱਸੀ, ਦੇਖ ਲੈ, ਐ ਨਹੀਂ ਹੱਸਣਾ, ਖੁੱਲ ਕੇ ਹੱਸਣਾ।
ਹਾਂ, ਨਹੀਂ।
ਦੁਬਕਾ ਮਾਰੋ ਕਸੇਗੀ ਜੀ।
ਹੈਂ? ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ।
ਜਿਉਂਦੇ ਵਸਦੇ ਰਹੋ ਮਹਾਰਾਜ।